ਹੁਣ ਮਹਾਰਾਜ ਨੇ ਇਹ ਜਦੋਂ ਕਿਹਾ ਨਾ ਵੀ ਗਿਆਨ ਕਾ ਬੱਧਾ ਮਨ ਰਹੇ, ਤੇ ਨਾਲ ਅਗਲੇ ਬੰਨੇ ਇਹ ਵੀ ਦੱਸਿਆ ਵੀ ਭੁਲੇਖਾ ਨਹੀਂ ਖਾਣਾ ਗੁਰ ਬਿਨ। ਗਿਆਨ ਵੀ ਗੁਰੂ ਕੋਲੋਂ ਲਈਂ ਭਾਈ, ਐਵੇਂ ਬੰਦਿਆਂ ਦੇ ਗਿਆਨ ਤੇ ਭਰੋਸਾ ਨਾ ਕਰੀਂ, ਵਿਸ਼ਵਾਸ ਗੁਰੂ ਦੇ ਗਿਆਨ ਤੇ ਕਰਿਓ। ਇੱਥੇ ਜਥੇਬੰਦੀਆਂ ਆਪਣਾ ਗਿਆਨ ਦੇ ਗਈਆਂ, ਇੱਥੇ ਗਰੁੱਪ ਆਪਣਾ ਗਿਆਨ ਦੇ ਗਏ, ਇੱਥੇ ਧੜੇ ਆਪਣਾ ਗਿਆਨ ਦੇ ਗਏ, ਅਸੀਂ ਗੁਰੂ ਦੇ ਗਿਆਨ ਦੇ ਦੁਸ਼ਮਣ ਬਣ ਗਏ। ਧੜਿਆਂ ਦਾ ਗਿਆਨ ਵੱਡਾ ਹੋ ਗਿਆ, ਗੁਰੂ ਦਾ ਗਿਆਨ ਛੋਟਾ ਹੋ ਗਿਆ। ਧੜਾ ਵੱਡਾ, ਗੁਰੂ ਸਾਹਿਬ ਛੋਟੇ। ਅਸੀਂ ਤਾਂ ਫਲਾਨੇ ਧੜੇ ਦੇ ਆ ਜੀ, ਆਪਣੇ ਧੜੇ ਲਈ ਬੰਦੇ ਮਰ ਮਿਟਣ ਲਈ ਤਿਆਰ ਹੋ ਜਾਂਦੇ। ਗੁਰੂ ਸਾਹਿਬ ਜੀ ਨੂੰ ਅਸੀਂ ਕਹਿਤਾ ਚਲੋ ਠੀਕ ਹੈ, ਲਿਖੀਆਂ ਨੇ ਗੱਲਾਂ, ਪਰ ਹਰ ਧੜੇ ਦੀ ਆਪਣੀ ਮਰਿਆਦਾ ਹੁੰਦੀ ਹੈ। ਸਾਡਾ ਕੋਈ ਧੜਾ ਨਹੀਂ ਜੀ, ਹਮਰਾ ਧੜਾ ਹਰ ਰਿਹਾ ਸਮਾਈ। ਸਾਡਾ ਕੋਈ ਧੜਾ ਨਹੀਂ। ਅਸੀਂ ਗੁਰੂ ਰਾਮਦਾਸ ਪਿਤਾ ਜੀ ਦੇ ਧੜੇ ਨੂੰ ਹੀ ਧੜਾ ਮੰਨਦੇ ਆ। ਤੇ ਮਹਾਰਾਜ ਨੇ ਕਿਹਾ ਹਮਰਾ ਧੜਾ ਹਰ ਰਿਹਾ ਸਮਾਈ। ਸਤਿਕਾਰਯੋਗ ਗੁਰੂ ਕੇ ਪਿਆਰਿਓ, ਆਪਣੇ ਆਪਣੇ ਧੜੇ ਮੁਕਾ ਕੇ ਗੁਰੂ ਦੇ ਧੜੇ ਵਿੱਚ ਸ਼ਾਮਲ ਹੋ ਜਾਓ। ਨਾ ਧੜੇ ਰਹਿਣੇ ਆ, ਨਾ ਅਸੀਂ ਰਹਿਣਾ ਆ। ਇਹ ਧੜਿਆਂ ਨੇ ਤੁਹਾਡਾ ਵੀ ਭੋਗ ਪਾਉਣਾ ਤੇ ਇਹਨਾਂ ਨੇ ਸਿੱਖੀ ਦਾ ਭੋਗ ਵੀ ਪਾਉਣਾ। ਬੜੇ ਖਤਰਨਾਕ ਹੁੰਦੇ ਨੇ ਧੜੇ। ਬਾਰਾਂ ਧੜੇ ਸੀ ਸਿੱਖਾਂ ਦੇ, ਮਿਸਲਾਂ ਦੇ ਬਾਰਾਂ ਧੜੇ। ਦੁਸ਼ਮਣ ਨੂੰ ਜਿੱਤ ਲੈਂਦੇ ਸਨ। ਤੁਸੀਂ ਉਹਨਾਂ ਬਾਰਾਂ ਧੜਿਆਂ ਦਾ ਇਤਿਹਾਸ ਪੜ੍ਹ ਕੇ ਵੇਖੋ, ਮਿਸਲਾਂ ਬਾਰੇ ਪੜ੍ਹ ਕੇ ਵੇਖੋ। ਜਿੱਦਣ ਮਿਸਲਾਂ ਇਕੱਠੀਆਂ ਹੁੰਦੀਆਂ ਸੀ, ਉਦਣ ਵੱਡੇ ਤੋਂ ਵੱਡਾ ਦੁਸ਼ਮਣ ਢਾਹ ਲੈਂਦੀਆਂ ਸੀ। ਤੇ ਜਦੋਂ ਦੁਸ਼ਮਣ ਢਾਹ ਲੈਂਦੇ ਸੀ, ਫਿਰ ਆਪਸ ਵਿੱਚ ਲੱਗ ਪੈਂਦੇ ਸੀ ਇਹ ਮਿਸਲਾਂ, ਫਿਰ ਆਪਸ 'ਚ ਲੜਦੀਆਂ ਸੀ। ਤੇ ਇਹ ਜਦੋਂ ਆਪਸ 'ਚ ਲੜਦੇ ਸੀ, ਉਹ ਧੜਾ ਫਿਰ ਸਾਡੇ ਤੇ ਕਾਬਜ਼ ਹੋ ਜਾਂਦਾ ਸੀ। ਇਸੇ ਕਰਕੇ ਦਰਬਾਰ ਸਾਹਿਬ ਤੁਸੀਂ ਵੇਖੋ, ਚਾਰ ਹਮਲੇ ਦਰਬਾਰ ਸਾਹਿਬ ਤੇ ਹੋਏ ਨੇ। ਸਰਹੰਦ ਅਸੀਂ ਸਾਨੂੰ ਇੱਕ ਇੱਕੋ ਹੀ ਵਾਕਿਆ ਸਰਹੰਦ ਦਾ ਯਾਦ ਹੈ, ਕਿਉਂਕਿ ਇਹ ਬਹੁਤਾ ਇਤਿਹਾਸ ਆਪਾਂ ਅੱਗੇ ਪੜ੍ਹਦੇ ਨਹੀਂ ਆ। ਸਰਹੰਦ ਸਿਰਫ ਬੰਦਾ ਸਿੰਘ ਬਹਾਦਰ ਨੇ ਆਜ਼ਾਦ ਨਹੀਂ ਕਰਾਈ, ਸਰਹੰਦ ਮਿਸਲਾਂ ਵੇਲੇ ਵੀ ਆਜ਼ਾਦ ਕਰਾਈ। ਸਰਹੰਦ ਬੰਦਾ ਸਿੰਘ ਬਹਾਦਰ ਤੋਂ ਬਾਅਦ ਫਿਰ ਗੁਲਾਮ ਹੋਈ। ਸਰਹੰਦ ਵਿੱਚ ਸਿੱਖਾਂ ਦਾ ਕਬਜ਼ਾ ਦੁਬਾਰਾ ਫਿਰ ਖਤਮ ਹੋਇਆ। ਇਦਾਂ ਹੀ ਦਰਬਾਰ ਸਾਹਿਬ ਸਿੱਖਾਂ ਨੇ ਆਜ਼ਾਦ ਕਰਾਇਆ, ਸੁੱਖਾ ਸਿੰਘ ਮਹਿਤਾਬ ਸਿੰਘ ਨੇ ਆਜ਼ਾਦ ਕਰਾ ਲਿਆ, ਫਿਰ ਦਰਬਾਰ ਸਾਹਿਬ ਤੇ ਕਬਜ਼ਾ ਹੋਇਆ ਬਗਾਨਿਆਂ ਦਾ। ਇਹ ਸਰੋਵਰ ਪੂਰਿਆ ਗਿਆ, ਇੱਥੇ ਮੁਗਲਾਂ ਦਾ ਪਹਿਰਾ ਲੱਗ ਗਿਆ, ਇੱਥੇ ਸਾਰਾ ਕੁਝ ਮੁਗਲ ਆਪਣੀ ਮਰਜ਼ੀ ਨਾਲ ਕਰਦੇ ਰਹੇ। ਸਿੱਖ ਮਿਸਲਾਂ ਦੇ ਰੂਪ ਵਿੱਚ ਇਕੱਠੇ ਹੋ ਕੇ ਜਦੋਂ ਲੜਦੇ ਸੀ ਤੇ ਵੱਡੇ ਤੋਂ ਵੱਡੇ ਵੈਰੀ ਨੂੰ ਢਾਹ ਲੈਂਦੇ ਸੀ, ਪਰ ਢਾਉਣ ਤੋਂ ਬਾਅਦ ਇਹ ਆਪਸ ਵਿੱਚ ਲੜਦੇ ਸਨ। ਜਦੋਂ ਇਹ ਆਪਸ ਵਿੱਚ ਲੜਦੇ ਸਨ ਤੇ ਵੈਰੀ ਫਿਰ ਇਹਨਾਂ ਤੇ ਧਾਵਾ ਬੋਲਦਾ ਸੀ। ਇਸੇ ਕਰਕੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਬਾਰੇ ਕਈਆਂ ਨੇ ਲਿਖਿਆ ਵੀ ਉਹਨੇ ਮਿਸਲਾਂ ਦਾ ਨੁਕਸਾਨ ਕੀਤਾ। ਨਹੀਂ, ਮਿਸਲਾਂ ਦਾ ਨੁਕਸਾਨ ਨਹੀਂ ਕੀਤਾ। ਜਿਹੜਾ ਘੱਟ ਸਮਝ ਰੱਖਦਾ ਨਾ ਇਤਿਹਾਸ ਦੀ, ਉਹਨੂੰ ਐ ਲੱਗਦਾ ਮਿਸਲਾਂ ਮੁਕਾਤੀਆਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ। ਉਹਨੇ ਮਿਸਲਾਂ ਨਹੀਂ ਮੁਕਾਈਆਂ, ਮਿਸਲਾਂ ਦਾ ਧੜਾ ਵੱਡਾ ਕਰਤਾ।
ਮਿਸਲਾਂ ਨੂੰ ਸਮਝਾਤਾ ਵੀ ਸਾਡਾ ਇੱਕ ਧੜਾ ਹੈ। ਔਰ ਉਹਨਾਂ 'ਚ ਕਿੱਡੀਆਂ ਵੱਡੀਆਂ ਵੱਡੀਆਂ ਸਦਾ ਕੌਰ ਵਾਲੀ ਮਿਸਲ ਹੈ, ਭਾਵੇਂ ਫੂਲਕੀਆ ਮਿਸਲ, ਜਿੰਨੀਆਂ ਵੀ ਮਿਸਲਾਂ ਸਨ, ਉਹਨਾਂ ਨੇ ਆਪਣੇ ਆਪਣੀ ਆਈਡੀਓਲੋਜੀ ਖਤਮ ਕੀਤੀ, ਇੱਕ ਧੜੇ ਥੱਲੇ ਆ ਗਏ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਜਦੋਂ ਇਸ ਮਿਸਲ ਨੂੰ ਆਪਣੇ ਧੜੇ ਨਾਲੋਂ ਤੋੜ ਕੇ ਬਾਬੇ ਨਾਨਕ ਦੇ ਧੜੇ ਨਾਲ ਜੋੜ ਲਿਆ, ਇਹਨਾਂ ਨੇ ਪਹਿਲਾ ਸਿੱਖ ਰਾਜ ਸਿੱਖਾਂ ਨੇ ਪੈਦਾ ਕੀਤਾ, ਜਿਹੜੇ ਗੁਰੂ ਸਾਹਿਬ ਜੀ ਦੇ ਜਾਣ ਤੋਂ ਤਕਰੀਬਨ ਸੌ ਸਾਲ ਬਾਅਦ। ਤੁਸੀਂ ਧਿਆਨ ਨਾਲ ਵੇਖ ਸਕਦੇ ਹੋ। ਹੁਣ ਅੱਜ ਵੀ ਰੱਖ ਤੁਸੀਂ ਕਹੀ ਜਾਓ ਰਾਜ ਕਰੇਗਾ ਖਾਲਸਾ, ਜਿੰਨੇ ਮਰਜ਼ੀ ਫਿਰਕੇ ਬਣਾ ਲਓ, ਜਿੰਨੀਆਂ ਮਰਜ਼ੀ ਜੰਗਾਂ ਲੜ ਲਓ, ਜੋ ਮਰਜ਼ੀ ਹੋ ਜਾਏ। ਆ ਤੁਸੀਂ ਵੇਖਦੇ ਹੀ ਹੋ, ਚਲੋ ਹਾਲਾਤ ਨੇ ਆਪਣੇ ਆਪਣੇ, ਹਰ ਬੰਦਾ ਆਪਣੇ ਆਪਣੇ ਢੰਗ ਨਾਲ ਚੱਲਦਾ, ਪਰ ਤੁਸੀਂ ਨੋਟ ਕਰਕੇ ਵੇਖੋ ਵੀ ਇੱਕ ਡੇਰੇਦਾਰ ਸਾਧ ਜਿਹੜਾ ਬਲਾਤਕਾਰ ਦੇ ਕੇਸ 'ਚ ਜੇਲ੍ਹ 'ਚ ਹੈ ਤੇ ਉਹਨੂੰ ਸਾਲ 'ਚ ਕਿੰਨੀ ਵਾਰ ਪੈਰੋਲ ਮਿਲਦੀ ਹੈ ਪਤਾ ਨਹੀਂ, ਜਦੋਂ ਦਿਲ ਕਰਦਾ ਆ ਜਾਂਦਾ ਉਹ। ਤੇ ਦੂਜੇ ਬੰਨੇ ਜਗਤਾਰ ਸਿੰਘ ਹਵਾਰਾ, ਜਿਨ੍ਹਾਂ ਦੀ ਮਾਤਾ ਬਿਮਾਰ ਪਈ ਹੈ ਤੇ ਤਰਲੇ ਲੈ ਰਹੀ ਹੈ ਵੀ ਮੈਂ ਪੁੱਤ ਨੂੰ ਮਿਲਣਾ। ਔਰ ਜਗਤਾਰ ਸਿੰਘ ਹਵਾਰੇ ਦੇ ਸਾਰੇ ਕੇਸਾਂ ਵਿੱਚੋਂ ਉਹ ਬਰੀ ਹੈ, ਕੋਈ ਕੇਸ ਨਹੀਂ ਹੈ ਇਸ ਵੇਲੇ ਉਹਦੇ ਤੇ, ਮਤਲਬ ਕੋਈ ਕੇਸ ਨਹੀਂ ਹੈ। ਮੈਂ ਕਹਿੰਦਾ ਕੋਈ ਇੱਕ ਅੱਧਾ ਕੇਸ ਹੋਵੇ ਤਾਂ ਤੁਸੀਂ ਕਹਿ ਸਕਦੇ ਆ ਭਾਈ ਉਹਨੂੰ ਕਿਵੇਂ ਕੱਢੀਏ ਬਾਹਰ ਅਸੀਂ। ਗੱਲ ਸਿਰਫ ਇੰਨੀ ਹੈ ਵੀ ਤੁਹਾਡੀ ਮਿਸਲ ਵੰਡ ਨੇ, ਤੁਹਾਡਿਆਂ ਧੜਿਆਂ ਨੇ ਤੁਹਾਨੂੰ ਆਪਸ ਵਿੱਚ ਵੰਡ ਕੇ ਰੱਖਿਆ। ਤੁਸੀਂ ਜਿੰਨਾ ਚਿਰ ਤੱਕ ਇੱਕ ਨਹੀਂ ਹੁੰਦੇ, ਇੱਕ ਪਲੇਟਫਾਰਮ ਤੇ ਨਹੀਂ ਆਉਂਦੇ, ਤੁਹਾਡੀਆਂ ਲੜੀਆਂ ਲੜਾਈਆਂ ਕਿਸੇ ਮਾਇਨੇ ਨਹੀਂ ਰੱਖਦੀਆਂ। ਜਿੰਨਾ ਮਰਜ਼ੀ ਤੁਸੀਂ ਜ਼ੋਰ ਲਾਈ ਚੱਲੋ, ਭਾਵੇਂ ਵਿਦੇਸ਼ਾਂ 'ਚ ਬੈਠੇ ਲਾਈ ਚੱਲੋ, ਜਦੋਂ ਕਿਤੇ ਪੰਜਾਬ 'ਚ ਕੋਈ ਮਾੜੀ ਜਿਹੀ ਮੂਵਮੈਂਟ ਚੱਲਦੀ ਹੈ, ਤੁਸੀਂ ਆਪਣੀ ਨੇਕ ਕਮਾਈ ਵਿੱਚੋਂ ਪੈਸੇ ਕੱਢ ਕੱਢ ਕੇ ਪੰਜਾਬ ਭੇਜ ਦਿਓ ਵੀ ਸ਼ਾਇਦ ਹੁਣ ਪੰਜਾਬ ਦਾ ਭਲਾ ਹੋ ਜਾਏਗਾ, ਸ਼ਾਇਦ ਹੁਣ ਪੰਜਾਬ ਦਾ ਭਲਾ ਹੋ ਜਾਏਗਾ। ਪਰ ਨਹੀਂ ਹੋਣਾ ਪੰਜਾਬ ਦਾ ਭਲਾ ਓਨਾ ਚਿਰ ਤੱਕ ਜਿੰਨਾ ਚਿਰ ਤੱਕ ਅਸੀਂ ਆਪਣੇ ਧੜਿਆਂ ਨੂੰ ਮਾਰ ਕੇ ਗੁਰੂ ਨਾਨਕ ਦੇ ਧੜੇ ਥੱਲੇ ਨਹੀਂ ਆਉਂਦੇ, ਇਸ ਨਿਸ਼ਾਨ ਥੱਲੇ ਨਹੀਂ ਆਉਂਦੇ। ਔਰ ਇਹ ਔਖਾ ਹੈ। ਤੁਹਾਡੀ ਕਿਰਤ ਤੇ ਡਾਕੇ ਵੱਜਦੇ ਰਹਿਣਗੇ, ਵੱਜਦੇ ਰਹੇ ਨੇ ਔਰ ਗਾਂਹ ਵੀ ਵੱਜਣਗੇ। ਜਿੱਦਣ ਤੁਸੀਂ ਇੱਕ ਪਲੇਟਫਾਰਮ ਤੇ ਆ ਗਏ, ਜਿੱਦਣ ਤੁਸੀਂ ਮਿਸਲ ਵੰਡ ਖਤਮ ਕਰਤੀ, ਕੀ ਔਕਾਤ ਹੈ ਕੋਈ, ਕਿਹੜੀ ਤਾਕਤ ਇੱਕ ਮਾਂ ਨੂੰ ਪੁੱਤ ਨਾਲੋਂ ਮਿਲਣ ਤੋਂ ਰੋਕ ਸਕਦੀ ਹੈ, ਇੱਕ ਪੁੱਤ ਨੂੰ ਆਪਣੀ ਮਾਂ ਨਾਲ ਮਿਲਣ ਤੋਂ ਰੋਕ ਸਕਦੀ ਹੈ ਭਲਾ? ਮਾਂ ਬਿਮਾਰ ਪਈ ਹੈ, ਪਤਾ ਨਹੀਂ ਕਿਹੜੇ ਵੇਲੇ ਮਾਂ ਦਾ ਉਹ ਅਖੀਰਲਾ ਸਵਾਸ ਹੋਣਾ ਹੈ, ਮਾਂ ਨੇ ਇਸ ਦੁਨੀਆ ਤੋਂ ਤੁਰ ਜਾਣਾ ਹੈ, ਇਹ ਤਰਲੇ ਲੈਂਦੀ ਤੁਰ ਜਾਏਗੀ ਵੀ ਮੈਨੂੰ ਮੇਰਾ ਪੁੱਤ ਨਹੀਂ ਮਿਲ ਸਕਿਆ। ਤੇ ਅਸੀਂ ਦਾਅਵੇ ਕਰਦੇ ਹਾਂ ਵੀ ਅਸੀਂ ਬਹੁਤ ਇੰਟੈਲੀਜੈਂਟ ਹੋ ਗਏ, ਇੱਕ ਮਾਂ ਨੂੰ ਪੁੱਤ ਨਾ ਮਿਲਾ ਸਕੇ ਅਸੀਂ।
ਉਹਦੀ ਵਜ੍ਹਾ ਸਮਝੋ। ਤੋ ਗੁਰੂ ਕੇ ਪਿਆਰਿਓ, ਇਹ ਸਾਰੀਆਂ ਚੀਜ਼ਾਂ ਧਿਆਨ ਮੰਗਦੀਆਂ ਨੇ। ਐਵੇਂ ਨਹੀਂ ਕੂ ਕੂ ਕੇ ਤੁਹਾਨੂੰ ਬਾਰ-ਬਾਰ ਕਹੀਦਾ ਵੀ ਆਪਣੇ ਧੜਿਆਂ ਨੂੰ ਨਿੱਕੇ ਮੰਨਿਆ ਕਰੋ, ਗੁਰੂ ਦੇ ਧੜੇ ਨੂੰ ਵੱਡਾ ਮੰਨਿਆ ਕਰੋ। ਸਾਨੂੰ ਆਪਣਾ ਗਰੁੱਪਿਜ਼ਮ ਖਤਮ ਕਰਨਾ ਪਏਗਾ ਜੇ ਅਸੀਂ ਗੁਰੂ ਨਾਨਕ ਦੇ ਵਫਾਦਾਰ ਹੋਣਾ। ਇਹ ਠੀਕ ਹੈ, ਤੁਸੀਂ ਆਪਣੇ ਗਰੁੱਪ ਵੱਡੇ ਕਰ ਲਓ, ਕਿਸੇ ਗਰੁੱਪ ਨੂੰ ਚਾਰ ਦਿਨ ਲੋਕ ਯਾਦ ਰੱਖ ਲੈਣਗੇ, ਮਹੀਨਾ ਯਾਦ ਰੱਖ ਲੈਣਗੇ, ਕੋਈ ਤੁਹਾਡੇ ਜਾਣ ਤੋਂ ਪੰਦਰਾਂ ਵੀਹ ਪੰਜਾਹ ਦਿਨ ਤੁਹਾਡੇ ਧੜੇ ਨੂੰ ਯਾਦ ਕਰ ਲਏਗਾ। ਅਖੀਰ ਭਾਈ ਸਦੀਵੀ ਜੁਗੋ ਜੁਗ ਧੜਾ ਇੱਕੋ ਹੀ ਰਹਿਣਾ, ਉਹ ਹੈ ਦਸ਼ਮੇਸ਼ ਪਿਤਾ ਜੀ ਦਾ ਧੜਾ। ਬਾਕੀ ਧੜੇ ਸਾਰੇ ਹੀ ਨਿੱਕੇ ਵੱਡੇ ਖਤਮ ਹੋਣਗੇ।